ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੋਰ ਭਰਾ ਸਾਰੇ ਠੀਕ ਠਾਕ ਨੇ, ਸਿਹਤਾਂ? ਮਹਿਮਾ ਸਿੰਘ ਵਾਲੇ ਕਿਹੜੇ ਕਿਹੜੇ ਭਰਾ ਗਏ ਸੀਗੇ ਆਪਣੇ, ਜ਼ਰੂਰ ਕਮੈਂਟ ਕਰਿਓ ਬਾਈ। ਬਾਈਆਂ ਦਾ ਪ੍ਰਬੰਧ ਪੂਰਾ ਵਧੀਆ ਸੀਗਾ, ਜਿਹੜੇ ਵੀ ਭਰਾ ਕਮੇਟੀ ਵਾਲਿਆਂ ਨੇ ਪ੍ਰਬੰਧ ਕੀਤਾ ਸੀਗਾ। ਮੀਂਹ ਕਣੀ ਤੋਂ ਵੀ ਬਹੁਤ ਵਧੀਆ ਪ੍ਰਬੰਧ ਸੀਗਾ। ਬਾਕੀ ਤੁਸੀਂ ਸਾਰੇ ਭਰਾ ਆਏ ਸੀਗੇ, ਸਾਰਿਆਂ ਦਾ ਵੀਰੇ ਧੰਨਵਾਦ, ਚਾਹੇ ਕਬੂਤਰਾਂ ਵਾਲੇ ਸੀ। ਬਾਕੀ ਵਿੱਕੀ ਬਾਈ ਨੂੰ ਸੁਣਾਉਂਦਾ।
ਮਹਾਂਵੀਰ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਥੋੜ੍ਹੇ ਸਮੇਂ ਦੇ ਵਿੱਚ ਹੀ ਪਹੁੰਚਣ ਵਾਲੇ ਆ। ਸੋ ਜਿੱਥੇ ਅੱਜ ਦਾ ਇਹ
ਬਾਕੀ ਵੀ ਜੀ ਸਾਰਿਆਂ ਦਾ ਧੰਨਵਾਦ, ਜਿੰਨੇ ਵੀ ਆਏ ਸੀ ਭਰਾ, ਬੈਲ ਗੱਡੀਆਂ ਵਾਲੇ, ਚਾਹੇ ਭਰਾ ਆਪਣੇ ਕਬੂਤਰਾਂ ਵਾਲੇ, ਜ਼ਿਆਦਾਤਰ ਆਪਣੇ ਕਬੂਤਰਾਂ ਵਾਲੇ ਬਾਈ ਸੀਗੇ, ਤੇ ਘੋੜਿਆਂ ਵਾਲੇ ਭਰਾ, ਕੁੱਕੜਾਂ ਵਾਲੇ, ਠੀਕ ਹੈ ਜੀ, ਇਹ ਸ਼ਿਕਾਰੀ ਕੁੱਤਿਆਂ ਵਾਲੇ ਵੀਰ ਸਾਰੇ ਆਏ ਸੀ ਭਰਾ। ਜਿੰਨੇ ਵੀ ਸੀਨੀਅਰ ਬੰਦੇ ਸੀਗੇ, ਚਾਹੇ ਜੂਨੀਅਰ ਸੀ ਚਾਹੇ ਸੀਨੀਅਰ, ਜਿੰਨੇ ਵੀ ਭਰਾ ਗਏ ਸੀ ਵੀਰੇ, ਸਾਰਿਆਂ ਦਾ ਧੰਨਵਾਦ ਆ ਦਿਲੋਂ। ਆਪਣੀ ਖੇਡ ਖੁੱਲ੍ਹ ਗਈ। ਤੇ ਬਾਕੀ ਹੁਣ ਵੀਰੇ ਧਿਆਨ ਰੱਖਿਓ ਜਿਹੜੇ ਰੂਲ ਨੇ ਭਰਾਵਾਂ ਨੇ ਬਣਾਏ ਹੋਏ। ਬਾਕੀ ਕੁਲਦੀਪ ਬਾਈ ਵੀ ਸੀਗਾ ਤੇ PB 49 ਵਾਲਾ ਵੀਰ ਵੀ ਸੀ।
ਵਧੀਆ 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 ਵੀਰੇ, ਹੋਰ ਸੁਣਾਓ?
ਠੀਕ ਠਾਕ।
ਠੀਕ ਠਾਕ ਵੀਰ ਜੀ।
ਹੋਰ ਵੀਰੇ ਕੀ ਹਾਲ ਸਤਿ ਸ਼੍ਰੀ ਅਕਾਲ।
ਵੀਰੇ, ਕੀ ਹਾਲ ਹੈ? ਸਤਿ ਸ਼੍ਰੀ ਅਕਾਲ।
ਹੋਰ ਵੀਰ ਜੀ। ਬਾਕੀ ਵੀਰੇ ਰੂਲ ਜ਼ਰੂਰ ਫੋਲੋ ਕਰਿਓ ਜਿੰਨੇ ਵੀ ਆਪਣੇ ਭਰਾਵਾਂ ਨੇ ਬਣਾਏ ਨੇ। ਠੀਕ ਆ, ਧੰਨਵਾਦ ਵੀਰੇ ਵੀਡੀਓ ਦੇਖਣ ਲਈ।